ਅ, ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ, ਆਉਣ ਵਾਲਾ ਸਮਾਂ ਜਿਹੜਾ ਹੈਗਾ ਕਾਫੀ ਰੁਝੇਵਿਆਂ ਭਰਿਆ ਹੋਊਗਾ, ਜਿਹਦੇ ਵਿੱਚ ਪੰਜਾਬ ਦੇ ਜ਼ਿਆਦਾਤਰ ਖੇਤਰ ਦੇ ਵਿੱਚ ਝੋਨੇ ਦੀ ਕਾਸ਼ਤ ਕੀਤੀ ਜਾਣੀ ਹੈ। ਬਹੁਤ ਸਾਰੇ ਕਿਸਾਨ ਝੋਨੇ ਦੀ ਸਿੱਧੀ ਬਿਜਾਈ ਨੂੰ ਤਰਜੀਹ ਦਿੰਦੇ ਹਨ, ਪਰ ਨਾਲ ਦੇ ਨਾਲ ਹੀ ਉਹਨਾਂ ਦੇ ਬਹੁਤ ਸਾਰੇ ਸਵਾਲ ਹੁੰਦੇ ਹਨ। ਉਹਨਾਂ ਸਵਾਲਾਂ ਨੂੰ ਸਹੀ ਆਪਾਂ ਅੱਜ ਉੱਤਰ ਲੈਣ ਦੇ ਲਈ ਆਪਾਂ ਅੱਜ ਗੱਲਬਾਤ ਕਰਾਂਗੇ ਡਾਕਟਰ ਸੁਰਜੀਤ ਸਿੰਘ ਜੀ ਨਾਲ, ਜੋ ਕਿ ਅ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਬਤੌਰ ਫਸਲ ਮ- ਮਾਹਿਰ ਦੇ ਤੌਰ ਤੇ ਆਪਣੀ ਭੂਮਿਕਾ ਨਿਭਾ ਚੁੱਕੇ ਹਨ ਤੇ ਅੱਜ ਕੱਲ੍ਹ ਜਿਹੜੇ ਹੈਗੇ R G R cell, reviving green revolution cell ਦੇ ਨਾਲ ਬ- ਬਤੌਰ ਫਸਲ ਮਾਹਿਰ ਦੇ ਤੌਰ ਤੇ ਜੁੜੇ ਹੋਏ ਹਨ ਤੇ ਇਹਨਾਂ ਦਾ ਬਹੁਤ ਸਾਰਾ ਤਜਰਬਾ ਜਿਹੜਾ ਹੈਗਾ ਝੋਨੇ ਦੀ ਸਿੱਧੀ ਬਿਜਾਈ ਦੇ ਵਿੱਚ ਹੈਗਾ। ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਝੋਨੇ ਦੀ ਸਿੱਧੀ ਬਿਜਾਈ ਬਾਰੇ ਕੁਝ ਸਵਾਲ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਆ ਡਾਕਟਰ ਸਾਹਿਬ, ਸਾਨੂੰ ਤੁਸੀਂ ਦੱਸੋ ਜੀ, ਝੋਨੇ ਦੀ ਸਿੱਧੀ ਬਿਜਾਈ ਬਾਰੇ ਦੀ ਇੱਕ ਲੋੜ ਕੀ ਪੈ ਗਈ ਆਪਾਂ ਨੂੰ?
ਦੇਖੋ ਜੀ, ਝੋਨੇ ਦੀ ਸਿੱਧੀ ਬਿਜਾਈ ਦੀ ਲੋੜ ਪਹਿਲੇ ਨੰਬਰ 'ਤੇ ਤਾਂ ਸਾਨੂੰ ਮੇਨ ਪਾਣੀ ਦੀ ਗੱਲ ਹੈ। ਪਾਣੀ ਜਿਹੜਾ ਵਾ ਸਾਡਾ ਬਹੁਤ ਨੀਵਾਂ ਜਾ ਰਿਹਾ ਵਾ, ਖਾਸ ਕਰਕੇ ਮਾਲਵਾ ਬੈਲਟ ਦੇ ਵਿੱਚ ਤਾਂ ਬਹੁਤ ਪਾਣੀ ਨੀਵਾਂ ਚੱਲ ਗਿਆ। ਅਤੇ ਜਿਵੇਂ ਜਿਵੇਂ ਪਾਣੀ ਨੀਵਾਂ ਜਾਈ ਜਾ ਰਿਹਾ ਤਾਂ ਤਿਉਂ ਤਿਉਂ ਸਾਨੂੰ ਪ- ਮਤਲਬ ਪਾਣੀ ਦੀ ਸ਼ੋਰਟੇਜ ਆਉਣ ਲੱਗ ਗਈ, ਪਾਵਰ ਸਾਨੂੰ ਜ਼ਿਆਦਾ ਲੱਗਣ ਲੱਗ ਗਈ। ਜਿੰਨੀ ਸਾਨੂੰ ਪਾਵਰ ਹੈ, ਇੰਨੀ ਪਾਵਰ ਅਸੀਂ ਕਿੱਥੋਂ ਲੈ ਕੇ ਆਵਾਂਗੇ? ਫਿਰ ਦੂਜੀ ਗੱਲ ਇਹ ਆ ਵੀ ਇਹਦੇ 'ਚ ਜਦੋਂ ਅਸੀਂ ਝੋਨਾ ਸਿੱਧਾ ਬੀਜਦੇ ਹਾਂ, ਉਹਦੇ ਵਿੱਚ ਸਾਨੂੰ ਕਈ ਚੀਜ਼ਾਂ ਦੀ ਬਚਤ ਹੁੰਦੀ ਹੈ। ਪਹਿਲੇ ਨੰਬਰ 'ਤੇ ਤਾਂ ਪੈਸਾ ਹੀ ਹੈ ਸਾਡਾ, ਲੇਬਰ ਬਚਦੀ ਹੈ ਸਾਡੀ। ਲੇਬਰ ਬਹੁਤ ਛੇਤੀ, ਮਤਲਬ ਕੰਮ ਛੇਤੀ ਮੁੱਕਦਾ। ਜਿੰਨਾ ਕੰਮ ਅਸੀਂ ਛੇਤੀ ਮੁਕਾਵਾਂਗੇ, ਉਨਾ ਅਸੀਂ ਛੇਤੀ ਖੇਤ ਨੂੰ ਵਿਹਲਾ ਕਰਾਂਗੇ। ਜਿਹੜੀ ਸਿੱਧੀ ਬਿਜਾਈ ਆ, ਇਹਦੇ ਵਿੱਚ ਜਦੋਂ ਅਸੀਂ ਝੋਨਾ ਵੱਢਦੇ ਹਾਂ, ਝੋਨਾ ਵੱਢਣ ਵੇਲੇ ਸੱਤ ਤੋਂ ਦਸ ਦਿਨ ਅਗੇਤੀ ਫਸਲ ਪੱਕਦੀ ਆ। ਇਹ ਮੀਥੇਨ ਗੈਸ ਇਹਦੇ ਵਿੱਚੋਂ ਨਹੀਂ ਨਿਕਲਦੀ, ਕਿਉਂਕਿ ਪਾਣੀ ਜਿਹੜਾ ਮੇਨ ਗੱਲ ਹੈਗਾ ਵੀ ਪਾਣੀ ਇਹਦੇ 'ਚ ਖੜ੍ਹਦਾ ਨਹੀਂ ਗਾ। ਡੀਕੰਪੋਜੀਸ਼ਨ ਰੇਟ ਜਿਹੜਾ ਵਾ ਔਰਗੈਨਿਕ ਮੈਟਰ ਦਾ ਇਹਦੇ 'ਚ ਘੱਟ ਹੁੰਦਾ। ਇਸ ਕਰਕੇ ਮੀਥੇਨ ਗੈ ਗੈਸ ਜਿਹੜੀ ਆ ਉਹ ਇਹਦੇ 'ਚ ਬਹੁਤ ਨਾ ਮਾਤਰ ਹੀ ਹੁੰਦੀ ਹੈ। ਅੱਗੇ ਜਾ ਕੇ ਮੇਨ ਪਰਾਲੀ ਜਿਹੜੀ ਸਾਨੂੰ ਸਾਂਭ ਸੰਭਾਲ ਕਰਨੀ ਹੈ ਕਣਕ ਵੇਲੇ, ਉਸ ਵੇਲੇ ਵੀ ਸਾਨੂੰ ਸਮੱਸਿਆ ਆਉਂਦੀ ਹੈ। ਜਿਹੜੀਆਂ ਸਾਡੀਆਂ ਜ਼ਿਆਦਾ ਕੱਦੂ ਕੀਤੇ ਖੇਤਰ ਨੇ, ਉਹਨਾਂ ਦੇ ਵਿੱਚ ਪਰਾਲੀ ਜ਼ਿਆਦਾ ਹੋ ਜਾਂਦੀ ਹੈ ਅਤੇ ਇਹਦੇ ਵਿੱਚ ਸਾਨੂੰ ਪਰਾਲੀ ਦੀ ਕੋਈ ਸਮੱਸਿਆ ਨਹੀਂ ਆਉਂਦੀ। ਸਿੱਧੀ ਬਿਜਾਈ ਦੇ ਵਿੱਚ ਸਾਂਭ ਸੰਭਾਲ ਵਾਸਤੇ ਨਾ ਅਸੀਂ ਮਸ਼ੀਨਾਂ ਦੇ ਨਾਲ ਹੀ ਉਹਨੂੰ ਮੈਨੇਜ ਕਰ ਸਕਦੇ ਹਾਂ। ਪਾਣੀ ਦੀ ਬੱਚਤ ਸਿੱਧੀ ਦੇਖੋ, ਦਸ ਤੋਂ ਵੀਹ ਪਰਸੈਂਟ ਪਾਣੀ ਬਚਦਾ। ਫੇਰ ਗੱਲ ਇਹ ਆ ਵੀ ਜਿੰਨ ਜਿੰਨਾ ਅਸੀਂ ਪਾਣੀ ਇਹਦੇ 'ਚ ਦੇਵਾਂਗੇ ਨਾ ਖੇਤ ਦੇ ਵਿੱਚ, ਉਹ ਪਾਣੀ ਸਾਰਾ ਧਰਤੀ ਦੇ ਵਿੱਚ ਚੀਰਦਾ। ਠੀਕ ਹੈ ਜੀ।
ਅ, ਠੀਕ ਹੈ ਜੀ। ਅ, ਡਾਕਟਰ ਸਾਹਿਬ, ਜਦੋਂ ਆਪਾਂ ਗੱਲ ਕਰਦੇ ਝੋਨੇ ਦੀ ਸਿੱਧੀ ਬਿਜਾਈ ਦੀ, ਤਾਂ ਕਿਹੜੀਆਂ ਮਿੱਟੀਆਂ ਦੇ ਵਿੱਚ ਜਾਂ ਕਿਹੜੇ ਖੇਤਰਾਂ ਦੇ ਵਿੱਚ ਆਪਾਂ ਇਹਨਾਂ ਨੂੰ ਕਰ ਸਕਦੇ ਹਾਂ?
ਦੇਖੋ, ਮੇਨ ਗੱਲ ਤਾਂ ਇਹ ਆ ਵੀ ਤਕਰੀਬਨ ਪੰਜਾਬ ਦੀ ਜਿਹੜੀ ਜ਼ਮੀਨ ਆ, ਪੰਜਾਬ ਦੀ ਜ਼ਮੀਨ ਦੇ ਵਿੱਚ ਨਾ ਅੱਸੀ ਪ੍ਰਤੀਸ਼ਤ ਜ਼ਮੀਨ ਇਸ ਤਰ੍ਹਾਂ ਦੀ ਆ ਜਿਹਦੇ ਸਿੱਧਾ ਝੋਨਾ ਬੀਜਿਆ ਜਾ ਸਕਦਾ। ਬਾਕੀ ਵੀਹ ਕੁ ਪਰਸੈਂਟ ਜ਼ਮੀਨਾਂ ਹੀ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਹਲਕੀਆਂ ਨੇ, ਰੇਤਲੇ ਅੰਗ ਦੇ ਵਿੱਚ ਨੇ, ਜਿੱਥੇ ਅਸੀਂ ਇਹਦੀ ਬਿਜਾਈ ਨਹੀਂ ਕਰ ਸਕਦੇ।
ਆਮ ਤੌਰ 'ਤੇ ਅਸੀਂ ਦੇਖਣਾ ਵੀ ਜਿੱਥੇ ਭਲ ਵਾਲੀ ਜ਼ਮੀਨ ਆ, ਸਾਡੀ ਸੇਮ ਵਾਲੀ ਜ਼ਮੀਨ ਆ, ਸਾਰੀ ਇਹਦੇ 'ਚ ਬੀਜੀ ਜਾ ਸਕਦੀ ਆ। ਜਿੱਥੇ ਚੀਕਣਾਪਣ ਜ਼ਿਆਦਾ ਵਾ, ਮਤਲਬ ਕਹਿਣ ਦਾ ਦਰਮਿਆਨੇਪਣ ਤੋਂ ਲੈ ਕੇ ਭਾਰੇਪਣ ਦੇ ਵਿੱਚ ਜਿਹੜੀ ਜ਼ਮੀਨ ਜਾ ਸਾਡੀ ਜਾ ਰਹੀ ਹੈ, ਚੀਕਣੀ ਮਿੱਟੀ ਵਾਲੇ ਪਾਸੇ ਨੂੰ ਜਾ ਰਹੀ ਆ, ਜਿੱਥੇ ਸਿਲਟ ਕਲੇ ਵਗੈਰਾ ਸਾਰਾ ਹੈਗਾ ਵਾ, ਚੀਕਣੀ ਮਿੱਟੀ ਜ਼ਿਆਦਾ ਵਾ, ਉਹਨਾਂ ਆਪਾਂ ਜ਼ਮੀਨਾਂ ਦੇ ਵਿੱਚ ਇਹਨੂੰ ਸਿੱਧਾ ਝੋਨਾ ਬੀਜ ਸਕਦੇ ਹਾਂ। ਬਹੁਤ ਵਧੀਆ ਕਾਮਯਾਬੀ ਦੇ ਨਾਲ ਇੱਥੇ ਇਹ ਹੁੰਦਾ।
ਡਾਕਟਰ ਸਾਹਿਬ, ਜਦੋਂ ਗੱਲ ਕਰਦੇ ਆ ਨਾ ਆਪਾਂ ਕਿਸਮਾਂ ਦੀ ਗੱਲ ਕਰਦੇ, ਤਾਂ ਕਿਹੜੀਆਂ ਕਿਸਮਾਂ ਦੀ ਆਪਾਂ ਨੂੰ ਝੋਨੇ ਦੀ ਜਿਹੜੀ ਸਿੱਧੀ ਬਿਜਾਈ ਵਿੱਚ ਕਾਸ਼ਤ ਦੇ ਵਿੱਚ ਵਰਤੋਂ ਕਰਨੀ ਚਾਹੀਦੀ ਹੈ?
ਹਾਂਜੀ ਹਾਂਜੀ ਦੇਖੋ, ਤਰਜੀਹ ਤੇ ਸਾਨੂੰ ਇਹ ਦੇਣੀ ਪੈਣੀ ਆ ਵੀ ਜਿਹੜੀ ਥੋੜ੍ਹੇ ਸਮੇਂ ਵਾਲੀ ਕਿਸਮ ਆ, ਥੋੜ੍ਹੇ ਸਮੇਂ ਵਾਲੀ ਕਿਸਮ ਨੂੰ ਅਸੀਂ ਤਰਜੀਹ ਦਈਏ। ਥੋੜ੍ਹੇ ਸਮੇਂ ਵਾਲੀ ਕਿਸਮ ਸਾਡੇ ਕੋਲੇ ਜਿਹੜੀ ਹੈਗੀ ਆ ਪੀ ਆਰ ਇੱਕ ਸੌ ਛੱਬੀ ਕਿਸਮ ਆ, ਜਿਹੜੀ ਤਕਰੀਬਨ ਇੱਕ ਸੌ ਤੇਈ ਕੁ ਦਿਨ ਲੈਂਦੀ ਪੱਕਣ ਨੂੰ। ਪਰ ਅਸੀਂ ਕਹਿੰਦੇ ਵੀ ਜਿਹੜੀਆਂ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਨੇ, ਦੋ ਤਿੰਨ ਕਿਸਮਾਂ ਦਰਮਿਆਨੇ ਸਮੇਂ ਵਾਲੀਆਂ ਵੀ ਆਪਾਂ ਇਹਦੇ ਵਿੱਚ ਲੈ ਸਕਦੇ ਹਾਂ, ਕਿਉਂਕਿ ਉਹਨਾਂ ਨੂੰ ਜਦੋਂ ਅਸੀਂ ਬੀਜਾਂਗੇ ਨਾ ਤਾਂ ਦੂਜੀਆਂ ਲੰਮੇ ਸਮੇਂ ਵਾਲੀਆਂ ਕਿਸਮਾਂ ਦੇ ਮੁਕਾਬਲੇ ਇਹ ਜਿਹੜੀ ਦਰਮਿਆਨੇ ਸਮੇਂ ਵਾਲੀਆਂ ਅਤੇ ਥੋੜ੍ਹੇ ਸਮੇਂ ਵਾਲੀਆਂ ਕਿਸਮਾਂ ਨੇ, ਇਹਨਾਂ ਦਾ ਜਿਹੜਾ ਸ਼ੁਰੂਆਤੀ ਵਾਧਾ ਜ਼ਿਆਦਾ ਹੋਊਗਾ। ਜਦੋਂ ਸ਼ੁਰੂਆਤੀ ਵਾਧਾ ਜ਼ਿਆਦਾ ਹੋਊਗਾ, ਇੱਕਦਮ ਵਧਣਗੀਆਂ ਤਾਂ ਨਦੀਨਾਂ ਨੂੰ ਵੀ ਕਾਬੂ ਪਾਉਣਗੀਆਂ। ਨਦੀਨਾਂ ਦੀ ਸਾਨੂੰ ਸਮੱਸਿਆ ਮਗਰੋਂ ਬਾਅਦ 'ਚ ਆਉਣੀ ਆ। ਥੋੜ੍ਹੇ ਸਮੇਂ ਵਾਲੀਆਂ ਕਿਸਮਾਂ ਨੂੰ ਤਰਜੀਹ ਦੇਣ ਦੀ ਲੋੜ ਆ ਸਾਨੂੰ ਝੋਨੇ ਵਿੱਚ। ਅਤੇ ਇਹ ਕਿਸਮਾਂ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਵਾ ਵੀ ਪਹਿਲਾਂ ਪੀ ਆਰ ਇੱਕ ਸੌ ਛੱਬੀ ਕਿਸਮਾਂ, ਫਿਰ ਇਹਦੇ ਨਾਲ ਇੱਕ ਸੌ ਸਤਾਈ ਕਿਸਮ ਵੀ ਆਪਾਂ ਬੀਜ ਸਕਦੇ ਹਾਂ, ਫਿਰ ਇੱਕ ਸੌ ਉਨੱਤੀ ਕਿਸਮ ਨਵੀਂ ਆਈ ਹੈ, ਇੱਕ ਸੌ ਤੀਹ ਕਿਸਮ ਪੀ ਆਰ ਇੱਕ ਸੌ ਤੀਹ ਜਿਹੜੀ ਕਿਸਮ, ਇਹ ਇਹਨਾਂ ਨੂੰ ਆਪਾਂ ਲੈ ਸਕਦੇ ਹਾਂ। ਜਿੱਥੇ ਬਾਸਮਤੀ ਆਪਾਂ ਬੀਜਣੀ ਆ, ਬਾਸਮਤੀ ਦੇ ਵਿੱਚ ਤਿੰਨ ਚਾਰ ਕਿਸਮਾਂ ਆਪਾਂ ਲੈ ਸਕਦੇ ਹਾਂ। ਪੰਦਰਾਂ ਸੌ ਨੌ ਕਿਸਮਾਂ, ਪੂਸਾ ਬਾਸਮਤੀ ਪੰਦਰਾਂ ਸੌ ਨੌ, ਉਹਦੇ ਨਾਲ ਇੱਕ ਸਾਡੀ ਪੰਜਾਬ ਸੱਤ ਨੰਬਰ ਕਿਸਮ ਹੈਗੀ ਹੈ, ਫਿਰ ਪੂਸਾ ਬਾਸਮਤੀ ਅਠਾਰਾਂ ਸੌ ਸੰਤਾਲੀ ਕਿਸਮ ਹੈ। ਇਹ ਕਿਸਮਾਂ ਆਪਾਂ ਇਹ ਇਹਦੇ ਵਿੱਚ ਲੈ ਸਕਦੇ ਹਾਂ। ਇਹਨਾਂ ਦਾ ਸਮਾਂ ਜਿਹੜਾ ਵੱਖਰਾ ਵੱਖਰਾ ਵਾ, ਸਮਾਂ ਇਸ ਤਰ੍ਹਾਂ ਵੱਖਰਾ ਵੱਖਰਾ ਵਾ। ਜਿਹੜੇ ਝੋਨਾ ਵਾ ਉਹ ਅਸੀਂ ਝੋਨੇ ਆਪਣੇ ਜੂਨ ਦੇ ਪਹਿਲੇ ਪੰਦਰਵਾੜੇ ਵਿੱਚ ਲੈ ਕੇ ਜਾਣਾ, ਜਿਹੜੀ ਸਾਡੀ ਬਾਸਮਤੀ ਆ ਉਹਨੂੰ ਜੂਨ ਦੇ ਦੂਜੇ ਪੰਦਰਵਾੜੇ ਵਿੱਚ ਲੈ ਕੇ ਜਾਣਾ। ਇਹ ਜ਼ਿਮੀਂਦਾਰ ਦੇ ਉੱਤੇ ਕੋਈ ਰਾਈਡਰ ਨਹੀਂ ਹੈ ਵੀ ਜ਼ਿਮੀਂਦਾਰ ਜੇ ਕੋਈ ਉਹਨੇ ਤੀਸਰੀ ਫਸਲ ਕੋਈ ਹੋਰ ਲੈਣੀ ਚਾਹੁੰਦਾ ਵਾ ਅਤੇ ਉਹ ਚਾਰ ਪੰਜ ਦਿਨ ਅਗੇਤੀ ਵੀ ਫਸਲ ਫਸਲ ਬੀਜ ਸਕਦਾ। ਇਸ ਸਮੇਂ ਦੇ ਨਾਲੋਂ ਚਾਰ ਪੰਜ ਦਿਨ ਅਗੇਤੀ ਫਸਲ ਵੀ ਬੀਜ ਸਕਦਾ ਉਹ। ਜਿਵੇਂ ਉਹਨੇ ਆਪਣੀ ਫਸਲ ਦੀ ਖੇਤ ਦੇ ਵਿੱਚ ਕੋਈ ਤੀਸਰੀ ਫਸਲ ਕੋਈ ਐਡ ਕਰਨੀ ਚਾਹੁੰਦਾ, ਉਸ ਹਿਸਾਬ ਦੇ ਨਾਲ ਉਹ ਆਪਣੀ ਫਸਲ ਲੈ ਲੇ, ਉਸ ਹਿਸਾਬ ਨਾਲ ਉਹਦੀ ਬਿਜਾਈ ਅਗੇਤ ਪਛੇਤ ਕੀਤੀ ਜਾ ਸਕਦੀ ਹੈ। ਪਰ ਜਿਹੜਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਕੀਤਾ ਵਾ ਉਹ ਪਹਿਲਾ ਪੰਦਰਵਾੜਾ ਝੋਨੇ ਵਾਸਤੇ ਆ ਅਤੇ ਦੂਜਾ ਪੰਦਰਵਾੜਾ ਜੂਨ ਦਾ ਜਿਹੜਾ ਹੈ ਉਹ ਬਾਸਮਤੀ ਵਾਸਤੇ ਹੈ।